ਗੁਰੂ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਸੰਗਤ ਜੀ, ਸਾਨੂੰ ਅਕਸਰ ਸਮਝਾਇਆ ਜਾਂਦਾ ਹੈ ਕਿ ਮਾਲਕ ਦੀ ਬੰਦਗੀ ਨਿਸਵਾਰਥ ਭਾਵਨਾ ਨਾਲ ਕਰਨੀ ਚਾਹੀਦੀ ਹੈ। ਅੱਜ ਮੈਂ ਜੋ ਵਾਕਿਆ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਉਸ ਦਾ ਤਾਲੁਕਾਤ ਵੀ ਇਸੇ ਨਾਲ ਹੈ। ਸੰਗਤ ਜੀ, ਅੱਠਵੀਂ ਸ਼ਤਾਬਦੀ ਦੇ ਲਗਭਗ ਇਰਾਕ ਦੇ ਸ਼ਹਿਰ ਬਸਰਾ ਵਿੱਚ ਇੱਕ ਬਹੁਤ ਮਹਾਨ ਰਾਬੀਆ ਬਸਰੀ ਨਾਂ ਦੀ ਸੂਫੀ ਸੰਤ ਮਹਿਲਾ ਹੋਏ ਹਨ। ਸਾਧ ਸੰਗਤ ਜੀ, ਰਾਬੀਆ ਬਸਰੀ ਆਪਣੀਆਂ ਚੌਂ ਭੈਣਾਂ ਵਿੱਚੋਂ ਸਭ ਤੋਂ ਛੋਟੀ ਸੀ। ਕਿਹਾ ਜਾਂਦਾ ਹੈ ਕਿ ਜਿਸ ਦਿਨ ਰਾਬੀਆ ਬਸਰੀ ਦਾ ਜਨਮ ਹੋਇਆ ਸੀ, ਉਸ ਰਾਤ ਉਸ ਦੇ ਪਿਤਾ ਨੂੰ ਸੁਪਨੇ ਵਿੱਚ ਨੂਰ ਹੀ ਨੂਰ ਦਿਸਿਆ ਸੀ, ਜਿਸ ਤੋਂ ਉਸ ਨੂੰ ਇਹ ਲੱਗਦਾ ਸੀ ਕਿ ਇਹ ਕੋਈ ਆਮ ਬੱਚੀ ਨਹੀਂ ਹੈ। ਰਾਬੀਆ ਬਸਰੀ ਦੇ ਮਾਤਾ-ਪਿਤਾ ਬਹੁਤ ਨੇਕ ਸੁਭਾਅ ਦੇ ਮਾਲਕ ਸਨ, ਪਰ ਉਹ ਬਹੁਤ ਗਰੀਬ ਸਨ। ਗਰੀਬੀ ਇੰਨੀ ਸੀ ਕਿ ਘਰ ਵਿੱਚ ਦੀਵਾ ਜਲਾਉਣ ਜੋਗੇ ਪੈਸੇ ਵੀ ਨਹੀਂ ਹੁੰਦੇ ਸਨ। ਇਸ ਤਰ੍ਹਾਂ ਰਾਬੀਆ ਦਾ ਬਚਪਨ ਬਹੁਤ ਗਰੀਬੀ ਵਿੱਚ ਨਿਕਲਿਆ, ਪਰ ਉਸ ਤੋਂ ਵੀ ਵੱਡਾ ਹਾਦਸਾ ਉਹਨਾਂ ਲਈ ਉਦੋਂ ਵਾਪਰਿਆ ਜਦੋਂ ਬਚਪਨ ਵਿੱਚ ਹੀ ਉਹਨਾਂ ਦੇ ਮਾਤਾ-ਪਿਤਾ ਉਹਨਾਂ ਦੇ ਸਿਰ ਤੋਂ ਉੱਠ ਗਏ। ਸਾਧ ਸੰਗਤ ਜੀ, ਇਸ ਤੋਂ ਬਾਅਦ ਰਾਬੀਆ ਬਸਰੀ ਦੀ ਜ਼ਿੰਦਗੀ ਵਿੱਚ ਇੱਕ ਹੋਰ ਘਟਨਾ ਵਾਪਰੀ ਕਿ ਉਸ ਨੂੰ ਕੁਝ ਲੋਕਾਂ ਨੇ ਅਗਵਾ ਕਰ ਲਿਆ ਅਤੇ ਗੁਲਾਮ ਬਣਾ ਕੇ ਵੇਚ ਦਿੱਤਾ। ਜਿਨ੍ਹਾਂ ਕੋਲ ਰਾਬੀਆ ਬਸਰੀ ਨੂੰ ਵੇਚਿਆ ਗਿਆ ਸੀ, ਉਸ ਘਰ ਵਿੱਚ ਵੀ ਰਾਬੀਆ ਬਸਰੀ ਨੇ ਚੋਰੀ ਛਿਪੇ ਮਾਲਕ ਦੀ ਇਬਾਦਤ ਜਾਰੀ ਰੱਖੀ। ਕਿਹਾ ਜਾਂਦਾ ਹੈ ਕਿ ਇੱਕ ਦਿਨ ਰਾਤ ਦੇ ਤੀਜੇ ਪਹਿਰ ਰਾਬੀਆ ਬਸਰੀ ਆਪਣੇ ਕਮਰੇ ਵਿੱਚ ਮਾਲਕ ਦੀ ਇਬਾਦਤ ਕਰ ਰਹੀ ਸੀ ਕਿ ਉਸ ਘਰ ਦੀ ਮਾਲਕਣ ਨੇ ਵੇਖਿਆ ਕਿ ਰਾਬੀਆ ਬਸਰੀ ਦਾ ਕਮਰਾ ਬਿਨਾਂ ਕਿਸੇ ਦੀਵੇ ਦੇ, ਮੋਮਬੱਤੀ ਦੇ ਚਾਨਣ ਨਾਲ ਭਰਿਆ ਹੋਇਆ ਹੈ। ਕਮਰੇ ਵਿੱਚ ਨੂਰ ਹੀ ਨੂਰ ਸੀ। ਇਹ ਵੇਖ ਕੇ ਉਸ ਦੀ ਮਾਲਕਿਨ ਹੈਰਾਨ ਹੋ ਗਈ ਅਤੇ ਉਸ ਨੂੰ ਇਸ ਗੱਲ ਦਾ ਇਲਮ ਹੋ ਗਿਆ ਕਿ ਇਹ ਕੋਈ ਆਮ ਇਨਸਾਨ ਨਹੀਂ ਹੈ, ਇਹ ਤੇ ਕੋਈ ਰੱਬੀ ਰੂਹ ਹਨ। ਤਾਂ ਇਹ ਸੋਚ ਕੇ ਉਸ ਨੇ ਰਾਬੀਆ ਬਸਰੀ ਨੂੰ ਆਜ਼ਾਦ ਕਰ ਦਿੱਤਾ। ਆਜ਼ਾਦ ਹੋਣ ਤੋਂ ਬਾਅਦ ਰਾਬੀਆ ਬਸਰੀ ਨੇ ਆਪਣੀ ਪੂਰੀ ਜ਼ਿੰਦਗੀ ਪਰਮਾਤਮਾ ਦੇ ਲੇਖੇ ਲਾ ਦਿੱਤੀ। ਜ਼ਿੰਦਗੀ 'ਚ ਇਬਾਦਤ ਹੀ ਇਬਾਦਤ ਕੀਤੀ। ਕਿਹਾ ਜਾਂਦਾ ਹੈ ਕਿ ਇੱਕ ਦਿਨ ਰਾਬੀਆ ਬਸਰੀ ਨੇ ਆਪਣੇ ਹੱਥ ਵਿੱਚ ਜਲਦੀ ਹੋਈ ਮਸ਼ਾਲ ਫੜੀ ਹੋਈ ਸੀ ਤੇ ਦੂਜੇ ਹੱਥ ਵਿੱਚ ਪਾਣੀ ਦਾ ਮਟਕਾ ਫੜਿਆ ਹੋਇਆ ਸੀ ਤੇ ਗਲੀਆਂ ਬਾਜ਼ਾਰਾਂ ਵਿੱਚ ਇੱਧਰ ਉੱਧਰ ਘੁੰਮ ਰਹੀ ਸੀ। ਜਦੋਂ ਕਿਸੇ ਨੇ ਪੁੱਛਿਆ ਕਿ ਰਾਬੀਆ, ਤੁਸੀਂ ਇਹ ਕਿਉਂ ਕਰ ਰਹੇ ਹੋ ਕਿ ਇੱਕ ਹੱਥ ਵਿੱਚ ਤੁਸੀਂ ਜਲਦੀ ਹੋਈ ਮਸ਼ਾਲ ਫੜੀ ਹੋਈ ਹੈ, ਦੂਜੇ ਹੱਥ ਵਿੱਚ ਤੁਸੀਂ ਪਾਣੀ ਦਾ ਮਟਕਾ ਫੜਿਆ ਹੋਇਆ ਹੈ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਤਾਂ ਰਾਬੀਆ ਨੇ ਬੜੀ ਸਹਿਜਤਾ ਨਾਲ ਕਿਹਾ, ਮੈਂ ਇਸ ਜਲਦੀ ਹੋਈ ਮਸ਼ਾਲ ਨਾਲ ਸਵਰਗਾਂ ਨੂੰ ਜਲਾ ਦੇਣਾ ਚਾਹੁੰਦੀ ਹਾਂ ਤੇ ਇਸ ਮਟਕੇ ਨਾਲ ਨਰਕਾਂ ਨੂੰ ਬੁਝਾ ਦੇਣਾ ਚਾਹੁੰਦੀ ਹਾਂ, ਤਾਂ ਕਿ ਜਦੋਂ ਮੈਂ ਮਾਲਕ ਦੀ ਬੰਦਗੀ ਕਰਾਂ ਤਾਂ ਮੇਰੇ ਮਨ ਵਿੱਚ ਨਾ ਸਵਰਗ ਦਾ ਲਾਲਚ ਹੋਵੇ ਤੇ ਨਾ ਨਰਕਾਂ ਦਾ ਡਰ ਹੋਵੇ।
ਮੈਂ ਪਰਮਾਤਮਾ ਦੀ ਬੰਦਗੀ ਸਿਰਫ ਉਸ ਦੇ ਇਸ਼ਕ ਲਈ ਕਰਾਂ, ਉਸ ਦੇ ਪ੍ਰੇਮ ਲਈ ਕਰਾਂ। ਸਾਧ ਸੰਗਤ ਜੀ, ਮੁਬਾਰਕ ਹੈ ਇਹੋ ਜਿਹੀ ਬੰਦਗੀ, ਮੁਬਾਰਕ ਹੈ ਇਹੋ ਜਿਹੀ ਬੰਦਗੀ। ਰਾਧਾ ਸੁਆਮੀ ਜੀ। ਸਾਧ ਸੰਗਤ ਜੀ, ਜੇ ਸਾਖੀ ਚੰਗੀ ਲੱਗੀ ਹੋਈ ਹੋਵੇ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਰਾਧਾ ਸੁਆਮੀ ਜੀ।